ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ, ਸਾਰੇ ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਤੇ ਅੱਜ ਦੀ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਵੀਰ ਆਪਣੇ ਡੋਕੂਮੈਂਟ ਤੋਂ ਬਿਨਾਂ ਬਾਹਰ ਘੁੰਮਦੇ ਨੇ ਜਾਂ ਫਿਰ ਬਿਨਾਂ ਡੋਕੂਮੈਂਟ ਤੋਂ ਕੋਈ ਵੀ ਕੰਮ ਕਰਨ ਜਿੱਦਾਂ ਜਾਂਦੇ ਨੇ ਬਾਹਰ, ਤੇ ਵੀਰ ਮੇਰੇ ਚੈਕਿੰਗ ਬਹੁਤ ਚੱਲਦੀ ਪਈ ਆ। ਸੋ ਵੀਰ ਮੇਰੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਜਿਹੜੇ ਵੀ ਵੀਰ ਆਪਣੇ ਪੁਰਤਗਾਲ ਦੇ ਵਿੱਚ ਆਏ ਹੋਏ ਨੇ, ਤੁਸੀਂ ਆਪਣੀ ਸੈਲਫ ਐਂਟਰੀ ਕਰਾਈ ਹੋਈ ਆ ਜਾਂ ਤੁਸੀਂ ਡੋਕੂਮੈਂਟ ਆਪਣੇ ਬਣਾਏ ਹੋਏ ਨੇ, ਸੋ ਉਹਨਾਂ ਭੈਣ ਭਰਾਵਾਂ ਵਾਸਤੇ ਇਹ ਵੀਡੀਓ ਹੈ ਕਿ ਜੇ ਤੁਸੀਂ ਬਾਹਰ ਅੰਦਰ ਜਾਂਦੇ ਹੋ ਤੇ ਜ਼ਰੂਰ ਆਪਣੇ ਡੋਕੂਮੈਂਟ ਨਾਲ ਰੱਖਿਆ ਕਰੋ। ਚਲੋ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਨੂੰ ਕਰਦੇ ਆ ਸਟਾਰਟ। ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਸੋ ਵੀਰ ਮੇਰਿਓ, ਅੱਜ ਹੀ ਮੈਂ ਹੁਣੇ ਜਿੱਦਾਂ ਮਤਲਬ ਕਿ ਓਰੀਐਂਟ ਮਾਲ ਦੇ ਵਿੱਚ ਗਿਆ ਸੀਗਾ ਤੇ ਮੈਂ ਉੱਥੇ ਦੇਖਿਆ ਕਿ ਆਪਣੇ ਪੰਜਾਬੀ ਭਰਾ ਨੂੰ ਕਿ ਪੁਲਿਸ ਵਾਲਿਆਂ ਨੇ, ਆਪਣੇ ਮਾਮਿਆਂ ਨੇ ਜਿਹੜਾ ਕਿ ਘੇਰਿਆ ਹੋਇਆ ਸੀਗਾ। ਸੋ ਉਹਨਾਂ ਨੂੰ ਜਦੋਂ ਮੈਂ ਪੁੱਛਿਆ ਉਸ ਵੀਰ ਨੂੰ ਕਿ ਹਾਂਜੀ, ਕੀ ਚੱਕਰ ਹੋਇਆ, ਕੀ ਨਹੀਂ ਹੋਇਆ, ਉਹ ਕਹਿੰਦਾ, ਵੀਰ ਮੇਰਾ ਕਹਿੰਦਾ ਕਿ ਮੈਂ ਡੋਕੂਮੈਂਟ ਮੈਨੂੰ ਜਿਹੜੇ ਸੀਗੇ ਉਹ ਮੇਰੇ ਕੋਲ ਨਹੀਂ ਸੀਗਾ। ਹੁਣ ਵੀਰ ਮੇਰੇ, ਚੈਕਿੰਗ ਬਹੁਤ ਚੱਲਦੀ ਪਈ ਹੈ, ਇਹ ਗੱਲ ਸੱਚੀ ਹੈ। ਜਿੰਨੇ ਵੀ ਆਪਣੇ ਭੈਣ ਭਰਾ ਵੀਡੀਓ ਪਾਉਂਦੇ ਪਏ ਨੇ, ਇਹ ਗੱਲਾਂ ਸੱਚੀਆਂ ਨੇ। ਅੱਜ ਤੇ ਮੇਰੀ ਅੱਖੋਂ ਦੇਖੀ ਹੋ ਗਿਆ ਕਿ ਹਾਂ ਵੀ ਜਿਹੜੇ ਕਿ ਚੈਕਿੰਗ ਜਿਹੜੀ ਜ਼ਿਆਦਾ ਹੁੰਦੀ ਪਈ ਆ। ਹੁਣ ਵੀਰ ਨੂੰ 180 ਯੂਰੋ ਦਾ ਉਹਨਾਂ ਨੇ ਜਿਹੜਾ ਕਿ ਜੁਰਮਾਨਾ ਪਾਇਆ। ਹੁਣ ਪਾਇਆ ਕਿਹੜੀ ਗੱਲੋਂ? ਕਿ ਉਸ ਵੀਰ ਦੇ ਕੋਲ ਜਿਹੜੇ ਕਿ ਉਹਨੇ ਆਪਣੇ ਕੋਲ ਕੋਈ ਵੀ ਡੋਕੂਮੈਂਟ ਦੀ ਫੋਟੋਕਾਪੀ ਜਾਂ ਨਹੀਂ ਸੀ ਰੱਖੀ, ਉਹਨੇ ਆਪਣੇ ਫੋਨ ਦੇ ਵਿੱਚ ਰੱਖੀ ਸੀਗੀ, ਪਰ ਉਹ ਜਿਹੜੇ ਕਿ ਫੋਨ ਵਿੱਚ ਨਹੀਂ ਦੇਖਦੇ ਪਏ ਸੀਗੇ। ਉਹ ਕਹਿੰਦੇ ਕਿ ਸਾਨੂੰ ਇਹ ਸਾਡੇ ਕਾਨੂੰਨ ਦੇ ਖਿਲਾਫ ਹੈ ਜੇ ਅਸੀਂ ਫੋਨ ਦੇ ਵਿੱਚ ਦੇਖੀਏ, ਅਸੀਂ ਫੋਨ ਦੇ ਵਿੱਚ ਦੇਖ ਕੇ ਨਹੀਂ। ਮੈਂ ਉਹਨਾਂ ਨਾਲ ਵੀ ਗੱਲ ਕੀਤੀ, ਪਰ ਉਹਨਾਂ ਨੇ ਉਸ ਬੰਦੇ ਨੂੰ ਨਹੀਂ ਛੱਡਿਆ। ਸੋ ਉਹਨਾਂ ਨੇ 180 ਯੂਰੋ ਦਾ ਜਿਹੜਾ ਮੂਲਤਾ ਪਾਇਆ, ਕਹਿੰਦੇ ਕਿ ਜੇ ਤੂੰ ਇਹ 6 ਦਿਨ ਦੇ ਵਿੱਚ ਵਿੱਚ ਨਾ ਤਾਰਿਆ ਤੇ ਇਹ ਮੂਲਤਾ ਡਬਲ ਹੋ ਜਾਣਾ ਵਾ। ਸੋ ਵੀਰ ਮੇਰੇ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਪੁਰਤਗਾਲ ਦੇ ਵਿੱਚ, ਜੇ ਤੁਸੀਂ ਪੱਕੇ ਹੋ ਤਾਂ ਆਪਣਾ ਕਾਰਡ ਤੇ ਤੁਸੀਂ ਪਤਾ ਤੁਹਾਨੂੰ ਆਪਣੇ ਕੋਲ ਰੱਖੋ। ਜੇ ਤੁਸੀਂ ਆਪਣੀ ਸੈਲਫ ਐਂਟਰੀ ਕਰਾਈ ਹੋਈ ਹੈ, ਕੋਈ ਵੀ ਪੇਪਰ ਤੁਸੀਂ ਤੁਹਾਡੇ ਕੋਲ ਡੋਕੂਮੈਂਟ ਫਾਈਨਾਂਸ ਦਾ, ਸਕੋਰੋ ਦਾ ਜਾਂ ਪਾਸਪੋਰਟ ਦੀ ਕਾਪੀ ਆਪਣੇ ਕੋਲ ਜ਼ਰੂਰ ਰੱਖੋ, ਕਿਉਂਕਿ ਚੈਕਿੰਗ ਵਾਕਈ ਸੱਚੀ ਗੱਲ ਹੈ ਇਹ ਕਿ ਹੁੰਦੀ ਪਈ ਹੈ, ਆਪਣੇ ਭੈਣ ਭਰਾਵਾਂ ਨੂੰ ਬਹੁਤ ਚੈੱਕ ਕੀਤਾ ਜਾ ਰਿਹਾ ਵੈ। ਸੋ ਜਿੰਨੇ ਵੀ ਆਪਣੇ ਵੀਰ ਭਰਾ ਹੈਗੇ ਆ, ਕਿਉਂਕਿ ਜਾਂ ਤਾਂ ਆਪਣਾ ਫਾਈਨਾਂਸ ਦਾ ਜਾਂ ਆਪਣਾ ਸਕੋਰੋਂਸਾ ਸ਼ਾਲ, ਜੇ ਤੁਹਾਡੀ ਨਹੀਂ ਵੀ ਸੈਲਫ ਐਂਟਰੀ ਹੋਈ ਹੈਗੀ, ਤੁਸੀਂ ਪੁਰਤਗਾਲ ਦੇ ਵਿੱਚ ਹੈਗੇ ਹੋ, ਤੁਸੀਂ ਜੇ ਇਹ ਦੋ ਡੋਕੂਮੈਂਟ ਬਣਾਏ ਆ, ਜੇ ਇਹ ਨਹੀਂ ਵੀ ਬਣਾਏ ਤਾਂ ਤੁਸੀਂ ਆਪਣਾ ਪਾਸਪੋਰਟ ਦੀ ਫੋਟੋ ਕਾਪੀ ਜ਼ਰੂਰ ਆਪਣੇ ਕੋਲ ਰੱਖੋ। ਕੋਈ ਨਾ ਕੋਈ ਐਡਰੈਸ ਜਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦਾ ਪ੍ਰੂਫ ਆਪਣੇ ਕੋਲ ਜ਼ਰੂਰ ਰੱਖੋ, ਕਿਉਂਕਿ ਉਹਨਾਂ ਨੇ ਮੇਰੇ ਸਾਹਮਣੇ ਇਹ, ਮੈਂ ਤੁਹਾਨੂੰ ਤਾਂ ਕਹਿਣਾ ਪਿਆ ਕਿ ਤੁਹਾਡੇ ਨਾਲ ਨਾ ਇਹ ਚੀਜ਼ ਹੋ ਸਕੇ। ਇਹ ਸੱਚੀਆਂ ਗੱਲਾਂ ਨੇ, ਜਿਹੜੇ ਵੀ ਆਪਣੇ ਭੈਣ ਭਰਾ ਵੀਡੀਓ ਪਾਉਂਦੇ ਪਏ ਨੇ ਕਿ ਚੈਕਿੰਗ ਚੱਲਦੀ ਪਈ, ਵਾਕਈ ਉਹ ਚੈਕਿੰਗ ਚੱਲਦੀ ਪਈ। ਅੱਜ ਮੈਂ ਖੁਦ ਦੇਖ ਲਈ ਇਸ ਚੀਜ਼। ਸੋ ਜਿੰਨੇ ਵੀ ਆਪਣੇ ਵੀਰ ਭਰਾ ਹੈਗੇ ਆ, ਆਪਣੇ ਡੋਕੂਮੈਂਟ ਦੀ ਫੋਟੋਕਾਪੀ ਆਪਣੇ ਨਾਲ ਜ਼ਰੂਰ ਰੱਖੋ, ਕਿਉਂਕਿ ਉਹ ਫੋਨ ਦੇ ਉੱਤੇ ਨਹੀਂ ਦੇਖਦੇ ਹੈਗੇ। ਇਹ ਗੱਲ ਆਪਾਂ ਬਹੁਤ ਜਾਣਿਆਂ ਨੂੰ ਮੈਂ ਪਹਿਲਾਂ ਵੀ ਦੱਸੀ ਸੀਗੀ ਕਿ ਜਦੋਂ ਵੀ ਤੁਹਾਨੂੰ ਕੋਈ ਪੁੱਛਦਾ ਹੈ ਜਾਂ ਕੋਈ ਡੋਕੂਮੈਂਟ ਇੱਥੇ ਦਾ ਇਹ ਹੈਗਾ, ਜਾਂ ਤਾਂ ਜੇ ਆਪਾਂ ਕਹੀਏ ਕਿ ਕਿਸੇ ਨੂੰ ਕਿ ਸਾਡੀ ਫੋਨ 'ਤੇ ਗੱਲ ਕਰ ਲਓ ਜਾਂ ਮੈਸੇਜ 'ਤੇ ਗੱਲ ਕਰ ਲਓ, ਇੱਦਾਂ ਨਹੀਂ ਕਰਦੇ ਹੈਗੇ, ਉਹ ਪ੍ਰੂਫ ਮੰਗਦੇ ਆ। ਸੋ ਵੀਰ ਮੇਰਿਓ, ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ ਪੁਰਤਗਾਲ ਦੇ ਵਿੱਚ, ਜਰੂਰ ਇਸ ਗੱਲ ਵੱਲ ਧਿਆਨ ਦਿਓ, ਆਪਣੇ ਭੈਣ ਭਰਾਵਾਂ ਨੂੰ ਜਰੂਰ ਦੱਸਿਓ, ਜਿੰਨੇ ਵੀ ਆਪਣੇ ਵੀਰ ਭਰਾ ਦੇਖਦੇ ਪਏ ਆ, ਕਿ ਵੀਰ ਮੇਰੇ ਇਸ ਫਾਈਨ ਤੋਂ ਬਚੋ। 180 ਯੂਰੋ ਬਹੁਤ ਹੈ। ਤੇ ਉਹਦੇ ਉੱਤੇ ਪੇਪਰ ਦੇ ਉੱਤੇ ਬਕਾਇਦਾ ਲਿਖਿਆ ਹੋਇਆ, ਜੇ ਤੁਸੀਂ 6 ਦਿਨ ਦੇ ਵਿੱਚ ਵਿੱਚ ਨਹੀਂ ਤਾਰੇ ਤੇ ਇਹ ਡਬਲ ਹੋ ਜਾਣੇ ਆ। ਜੇ ਫੇਰ 6 ਦਿਨ ਬਾਅਦ ਨਹੀਂ ਤਾਰੇ, ਫੇਰ ਡਬਲ ਹੋ ਜਾਣੇ ਆ। ਇਹ ਚਾਹੇ ਤੁਸੀਂ ਮੈਟਰੋ 'ਚ ਚਾਹੇ ਜਾਂਦੇ ਹੋ, ਚਾਹੇ ਤੁਸੀਂ ਕਿਤੇ ਵੀ ਜਾਂਦੇ ਹੋ ਸਰਕਾਰੀ ਟਰਾਂਸਪੋਰਟ ਦੇ ਉੱਤੇ, ਜੇ ਤੁਹਾਨੂੰ ਜੇ ਕਿਤੇ ਕੋਈ ਕਿਤੇ ਵੀ ਤਰ੍ਹਾਂ ਦਾ ਚੈਕਿੰਗ ਹੁੰਦੀ ਹੈ ਜਾਂ ਤੁਸੀਂ ਮੈਟਰੋ ਪਾਸ ਨਹੀਂ ਹੈਗਾ, ਤੁਸੀਂ ਫੜੇ ਜਾਂਦੇ ਹੋ, ਇਹ ਇੱਥੇ ਦਾ ਰੂਲ ਆ ਕਿ ਜੇ ਤੁਸੀਂ 6 ਦਿਨ ਦੇ ਵਿੱਚ ਪੈਸੇ ਨਹੀਂ ਤਾਰੇ ਤੇ ਉਹ ਡਬਲ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਵੀਰ ਮੇਰੇ, ਜਿੰਨੇ ਵੀ ਆਪਣੇ ਭੈਣ ਭਰਾ ਹੈਗਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਜੇ ਕੋਈ ਵੀ ਡੋਕੂਮੈਂਟ ਹੈਗਾ ਆਪਣੇ ਨਾਲ ਜਰੂਰ ਕੈਰੀ ਕਰੋ। ਸੋ ਵੀਰ ਮੇਰੇ, ਰਾਤ ਬਰਾਤੇ ਵੀ ਜੇ ਤੁਸੀਂ ਬਾਹਰ ਅੰਦਰ ਘੁੰਮਦੇ ਹੋ, ਜਰੂਰ ਆਪਣੇ ਕੋਲ ਆਪਣੇ ਡੋਕੂਮੈਂਟ ਰੱਖੋ, ਚਾਹੇ ਪਾਸਪੋਰਟ ਦੀ ਫੋਟੋਕਾਪੀ ਰੱਖੋ, ਚਾਹੇ ਫਾਈਨਾਂਸ ਦੀ, ਸਕੋਰੋਂਸਾ ਸ਼ਾਲ ਦੀ, ਜਰੂਰ ਆਪਣੇ ਪਰਸ ਦੇ ਵਿੱਚ ਰੱਖੋ। ਪਰ ਫੋਨ ਦੇ ਵਿੱਚ ਨਾ ਰੱਖ, ਫੋਨ 'ਚ ਰੱਖੋ, ਪਰ ਤੁਹਾਨੂੰ ਫੋਨ 'ਚ ਦੇਖਦੇ ਨਹੀਂ ਹੈਗੇ। ਸਹੀ ਹੈ ਜੀ, ਕੋਈ ਚੰਗਾ ਹੋਵੇ ਤੇ ਚਲੋ ਦੇਖ ਲਏ, ਪਰ ਜੇ ਕੋਈ ਉੱਦਾਂ ਦਾ ਹੋਵੇ ਤੇ ਤੁਹਾਨੂੰ ਜ਼ਰੂਰ ਉਹਨੇ ਫਾਈਨ ਪਾਉਣਾ ਹੀ ਪਾਉਣਾ। ਹੁਣ ਮੈਂ ਤੁਹਾਨੂੰ ਸਿੱਧੀ ਗੱਲ ਦੱਸਤੀ, 180 ਯੂਰੋ ਦਾ ਮੁੰਡੇ ਨੂੰ ਫਾਈਨ ਪੈ ਗਿਆ। ਸੋ ਜਿੰਨੇ ਵੀ ਆਪਣੇ ਭੈਣ ਭਰਾ ਹੈਗੇ ਆ, ਸੋ ਇਹਦੀ ਗੱਲ ਦਾ ਜ਼ਰੂਰ ਧਿਆਨ ਰੱਖਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ ਜੀ।